ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜਦੋਂ ਹੀ ਨਰਮੇ ਦੀ ਗੱਲ ਆਉਂਦੀ ਹੈ ਤਾਂ ਨਰਮੇ ਦੇ ਪ੍ਰਤੀ ਹਰ ਇੱਕ ਦੀ ਨੈਗੇਟਿਵਿਟੀ ਸਾਹਮਣੇ ਆ ਜਾਂਦੀ ਹੈ ਕਿ ਨਰਮਾ ਤਾਂ ਹੋਣਾ ਨਹੀਂ, ਇਹ ਤਾਂ ਹੁੰਦਾ ਨਹੀਂ, ਇਹ ਹੋ ਨਹੀਂ ਰਿਹਾ, ਇਹ ਫੇਲ ਹੈ। ਪਰ ਮੈਂ ਤੁਹਾਨੂੰ ਇਸ ਵਾਰ ਦੀ ਜਿਹੜੀ ਗੱਲ ਕਰ ਰਿਹਾ 2024 ਦੀ, ਅੱਜ ਇਹ ਵੀਡੀਓ ਹੈ, ਕੋਈ 25-24 ਅਗਸਤ ਦੀ ਵੀਡੀਓ ਬਣਾ ਰਹੇ ਹਾਂ। ਤਾਂ ਨਰਮੇ ਦੀ ਕੰਡੀਸ਼ਨ ਤੁਸੀਂ ਜਿਹੜੀ ਹੈ ਸਾਹਮਣੇ ਦੇਖ ਰਹੇ ਹੋ ਔਰ ਨਰਮੇ ਦੇ ਜਿਹੜੇ ਹਾਲਾਤ ਆ 2024 ਦੇ, ਉਹ ਬਹੁਤ ਵਧੀਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਜਿਹੜੇ ਟਿੰਡੇ ਹਾਲੇ ਤੱਕ ਖਿੜੇ ਆ ਤੁਹਾਡੇ ਸਾਹਮਣੇ ਆ। ਖਿੜੇ ਟਿੰਡਿਆਂ ਦੇ ਵਿੱਚ ਕਿਤੇ ਵੀ ਕੋਈ ਸਮੱਸਿਆ ਨਹੀਂ ਲੱਗ ਰਹੀ। ਜਿਹੜੇ ਵੀ 4-4 2-2 ਟਿੰਡੇ ਬੂਟੇ ਤੇ ਖਿੜੇ ਆ, ਉਹ ਪੂਰੇ ਵਧੀਆ ਖਿੜ ਰਹੇ ਆ ਔਰ ਸੁੰਡੀ ਦਾ ਹਮਲਾ ਕਿਤੇ ਵੀ ਨਹੀਂ ਦਿਖ ਰਿਹਾ। ਤਾਂ ਇੱਥੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਵੀ ਨਰਮੇ ਵਾਲੇ ਵੀਰ ਨੈਗੇਟਿਵ ਨਾ ਹੋਣ, ਕਿਉਂਕਿ ਖੁਦ ਹੀ ਆਪਾਂ ਆਪਣੀ ਫਸਲ ਨੂੰ ਨਿੰਦ ਕੇ ਜਾਂ ਨਾ ਸਾਂਭ ਕੇ ਖਰਾਬ ਕਰ ਦਿੰਦੇ ਆ। ਆਹ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਬਿਲਕੁਲ ਨਰਮਾ ਵਧੀਆ ਖਿੜ ਰਿਹਾ ਹੈ, ਨਰਮਾ ਟਿੰਡੇ ਬਹੁਤ ਵਧੀਆ ਬਣਾ ਰਿਹਾ, ਨਰਮੇ ਨੇ ਫਲਾਵਰ ਬਹੁਤ ਵਧੀਆ ਚੱਕੇ ਹੈ। ਪਰ ਹੁਣ ਇੱਥੇ ਕੀ ਆ ਵੀ ਹੁਣ ਸੰਭਾਈ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਅਗਸਤ ਦਾ ਮਹੀਨਾ ਜਾਣ ਵਾਲਾ, ਸਤੰਬਰ ਸ਼ੁਰੂ ਹੋ ਜੂ ਤੇ ਨਰਮੇ ਦੀ ਅਗਲੇ ਮਹੀਨੇ ਚਗਾਈ ਅੱਧੀ ਭਾਦੋਂ ਤੋਂ ਬਾਅਦ ਗਈ ਹੈ ਜਾਂ ਲਹਿੰਦੀ ਭਾਦੋਂ ਇੱਕ ਅੱਧਾ ਗੇੜਾ ਵੀ ਵਿੱਚ ਲੱਗ ਜੂਗਾ। ਤਾਂ ਹੁਣ ਹਾਲਾਤ ਬਹੁਤ ਵਧੀਆ, ਪਿਛਲੇ ਤੋਂ ਪਿਛਲੇ ਤੋਂ ਪਿਛਲੇ ਜਿਹੜੇ 4 ਸਾਲ ਪਹਿਲਾਂ ਹਾਲਾਤ ਹੁੰਦੇ ਉਸ ਤਰ੍ਹਾਂ ਦੀ ਕੰਡੀਸ਼ਨਾਂ 'ਚ ਨਰਮਾ ਆ ਚੁੱਕਿਆ। ਪਰ ਹੁਣ ਕੀ ਹੈ ਵੀ ਇਹਨੂੰ ਸਾਂਭਣਾ ਅਤੀ ਜ਼ਰੂਰੀ ਆ। ਦੇਖੋ, ਅੱਜ ਜਿਹੜੀ ਕੰਡੀਸ਼ਨ ਆ ਦਿਨਾਂ ਦੇ ਵਿੱਚ ਮੈਂ ਦੇਖ ਰਿਹਾ, ਨਰਮੇ ਦੇ ਵਿੱਚ ਕਾਫੀ ਭਮੱਕੜ ਹੈ ਜਿਹੜਾ ਅਡਲਟ ਹੈ, ਆਪਾਂ ਕਹੀਏ ਗੁਲਾਬੀ ਸੁੰਡੀ ਦਾ, ਉਹ ਵੀ ਕਿਤੇ ਨਾ ਕਿਤੇ ਦਿਖਾਈ ਦੇਣ ਲੱਗਾ, ਕਿਉਂਕਿ ਉਹਦੀ ਵੀ ਹੁਣ ਦੂਸਰੀ ਤੋਂ ਤੀਸਰੀ ਪੀੜ੍ਹੀ ਜਿਹੜੀ ਘੁਮਾ ਰਿਹਾ। ਇਸ ਤੋਂ ਪਹਿਲਾਂ ਕੋਈ ਹਮਲਾ ਹੈ ਨਹੀਂ। ਜਿੰਨੇ ਵੀ ਇਸ ਨਰਮੇ ਦੇ ਵਿੱਚ ਅਸੀਂ ਫਲਾਵਰ ਦੇਖਿਆ, ਸਾਨੂੰ ਕਿਤੇ ਵੀ ਕੋਈ ਰੋਜਟ ਫੁੱਲ ਨਹੀਂ ਮਿਲਿਆ। ਰੋਜਟ ਮਤਲਬ ਬੰਦ ਫੁੱਲ ਜਿਹਦੇ 'ਚ ਸੁੰਡੀ ਹੋਵੇ। ਤੇ ਇੱਕ ਇੱਥੇ ਮੈਂ ਹੋਰ ਵੀ ਦੱਸਦਾ ਕਿਸਾਨ ਵੀਰਾਂ ਨੂੰ ਵੀ ਜਿਹੜਾ ਤੁਹਾਡਾ ਟੀਂਡਾ ਓਵਰ ਸਾਈਜ਼ ਹੋ ਜਾਂਦਾ ਜਾਂ ਵੱਡਾ ਸਾਈਜ਼ ਹੋ ਜਾਂਦਾ ਜਾਂ ਮੋਟਾ ਹੋ ਜਾਂਦਾ ਜਾਂ ਆਪਾਂ ਕਹੀਏ ਮੈਚੁਰ ਹੋ ਜਾਂਦਾ, ਉੱਥੇ ਵੈਸੇ ਹੀ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਉਹ ਬਹੁਤ ਘੱਟ ਜਾਂਦਾ। ਉਹ ਉਸ 'ਤੇ ਹਮਲਾ ਨਹੀਂ ਕਰ ਸਕਦੀ। ਉਹ ਕਰਦੀ ਆ ਤਾਂ ਸਿਰਫ ਛੋਟੇ ਟਿੰਡਿਆਂ 'ਤੇ, ਬੱਚੇ ਟਿੰਡਿਆਂ 'ਤੇ, ਜਿਹੜੇ ਮਤਲਬ ਕਹੀਏ ਆਪਾਂ 12 ਦਿਨ ਤੋਂ ਘੱਟ ਘੱਟ ਦਾ ਟਿੰਡਾ, ਉਹ ਵੀ ਮੈਂ ਤੁਹਾਨੂੰ ਦੱਸੂਗਾ ਕਿਹੜਾ ਹੁੰਦਾ। ਤਾਂ ਜਿਸ ਤਰ੍ਹਾਂ ਆ ਮੈਂ ਇੱਥੇ ਤੁਹਾਨੂੰ ਇੱਕ ਉਦਾਹਰਨ ਦੇ ਦੇਣਾ, ਜਿਸ ਤਰ੍ਹਾਂ ਇਹ ਫੁੱਲ ਹੈ 0 ਡੇ ਦਾ ਮੰਨਿਆ ਜਾਂਦਾ, ਇਸ ਤੋਂ ਪਿਛਲਾ ਟਿੰਡਾ ਜਿਹੜਾ ਉਹ 6 ਦਿਨ ਦਾ ਤੇ ਉਸ ਤੋਂ ਪਿਛਲਾ 12 ਦਿਨ ਦਾ। ਇੱਥੋਂ ਤੱਕ ਹੀ ਜਿਹੜਾ ਖਤਰਾ ਸਾਡੇ ਕੋਲੇ ਹੁੰਦਾ, ਉਸ ਤੋਂ ਬਾਅਦ ਵਾਲੇ ਟਿੰਡੇ ਆ ਜਿਹੜੇ ਉਹਨਾਂ ਤੇ ਕੋਈ ਖਤਰਾ ਜਿਹੜਾ ਨਹੀਂ ਹੁੰਦਾ। ਫੁੱਲ ਤੋਂ 2 ਟਿੰਡੇ ਪਿੱਛੇ ਜਿਹੜੇ ਹੁੰਦੇ ਆ, ਉਹ ਤੇ ਆਈਡੀਆ ਲਾ ਲਿਆ ਕਰੋ ਵੀ ਉੱਥੋਂ ਤੱਕ ਸਾਡੇ ਤੇ ਖਤਰਾ ਹੋ ਸਕਦਾ, ਉਸ ਤੋਂ ਬਾਹਰ ਕੋਈ ਖਤਰਾ ਨਹੀਂ ਹੈ। ਤਾਂ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹੁਣ ਸਾਂਭਣ ਦਾ ਟਾਈਮ ਹੈ, ਸਭ ਤੋਂ ਜ਼ਰੂਰੀ ਹੈ ਹੁਣ ਇਸ ਸਟੇਜ ਤੇ ਆ ਕੇ। 13-0-45 ਸਾਡਾ ਖੇਤੀਬਾੜੀ ਮਹਿਕਮਾ ਬਹੁਤ ਜ਼ਿਆਦਾ ਰਿਕਮੈਂਡ ਕਰ ਰਿਹਾ, ਸਾਡੀ PAU ਜਿਹੜੀ ਖੇਤੀਬਾੜੀ ਦੀ ਸਿਰਮੌਰ ਸਾਡੀ ਸੰਸਥਾ ਹੈ ਐਗਰੀਕਲਚਰ ਯੂਨੀਵਰਸਿਟੀ, ਉਹ ਵੀ ਰਿਕਮੈਂਡ ਕਰ ਰਹੀ ਹੈ ਵੀ 13-0-45 ਅਤਿਅੰਤ ਜ਼ਰੂਰੀ ਹੈ। ਤਾਂ ਹੁਣ ਤੁਸੀਂ ਜਿਹੜਾ ਇਹਦੀ ਸੰਭਾਈ ਕਰਨੀ ਹੈ ਉਹ 13-0-45 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਘੱਟੋ ਘੱਟ 3 ਤੋਂ 4 ਸਪਰੇਹਾਂ ਇਸ ਤੋਂ ਬਾਅਦ ਵੀਕ ਵੀਕ ਤੇ 5-5 6-6 ਦਿਨਾਂ ਦੇ ਹਫ਼ਤੇ ਤੇ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਔਰ ਉਸ ਤੋਂ ਬਾਅਦ ਨਾਲ ਹੀ ਜਿਹੜੀ ਸੁੰਡੀ ਵਾਲੀ ਹੈ, ਸੁੰਡੀ ਵਾਲੀ ਇੱਥੇ ਤੁਸੀਂ ਹੁਣ ਵਧੀਆ ਸਟੇਜ ਰਹੂਗੀ, ਕਿਉਂਕਿ ਭਮੱਕੜ ਅਡਲਟ ਹੈ ਜਿਹੜਾ ਉਹ ਘੁੰਮ ਰਿਹਾ, ਤੁਹਾਨੂੰ ਛੋਟੇ ਛੋਟੇ ਤਿਤਲੀਆਂ ਆਪਾਂ ਕਹੀਏ ਉਹ ਮਿਲਣਗੀਆਂ ਔਰ ਉਹ ਆਂਡੇ ਦੇ ਰਹੀਆਂ ਹੁਣ। ਅਗਰ ਇਸ ਸਟੇਜ ਤੇ ਤੁਹਾਡੀ ਕਿਸੇ ਤੇਲ ਵਾਲੀ ਦਵਾਈ ਨਾਲ ਮਿਲ ਕੇ ਕਿਸੇ ਨਾਲ ਵੀ ਜੋ ਰਿਕਮੈਂਡ ਹੈ ਉਹਦੇ ਨਾਲ ਪ੍ਰੋਫੀਨੋਫਾਸ ਤੁਸੀਂ ਕਰ ਦਿੰਦੇ ਹੋ, ਤਾਂ ਤੁਹਾਡੇ ਕੀ ਆ ਜਿਹੜੇ ਆਂਡੇ ਵੀ ਉਹ ਖਤਮ ਹੋ ਜਾਣਗੇ ਤੇ ਜਿਹੜਾ ਅਗਲਾ ਅਟੈਕ ਆਉਣਾ ਉਹਦਾ ਹਮਲਾ ਜਿਹੜਾ ਆਪਾਂ ਕਾਫੀ ਕੰਟਰੋਲ ਇੱਥੇ ਹੀ ਕਰ ਜਾਂਗੇ। ਤਾਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਵੀ ਹੈ ਵੀ ਯਾਰ ਨਰਮਾ ਛੱਡੋ ਨਾ, ਨਰਮੇ ਦੇ ਇਸ ਵਾਰ ਜਿਹੜੇ ਹਾਲਾਤ ਆ ਉਹ ਹੋਣ ਵਾਲੇ ਦਿਖ ਰਹੇ ਆ। ਨਰਮੇ ਨੂੰ ਸਾਂਭੋ, ਸਾਂਭਣ ਦਾ ਟਾਈਮ ਆ ਗਿਆ। ਇਸ ਤੋਂ ਪਹਿਲਾਂ ਚਲੋ ਜੋ ਵੀ ਹੋ ਗਿਆ, ਨਹੀਂ ਸਾਂਭਿਆ ਸਾਂਭਿਆ, ਪਰ ਹੁਣ ਵੀ ਜੇ ਸਾਂਭ ਗਏ ਤਾਂ ਨਰਮਾ ਇੱਕ ਇਹੋ ਜਿਹੀ ਫਸਲ ਹੈ, ਇਹ ਝੋਨਾ ਤਾਂ ਹੈ ਨਹੀਂ ਵੀ ਸ਼ੁਰੂ ਤੋਂ ਸਾਂਭਣਾ ਪਊਗਾ ਫੇਰ ਹੋਊਗਾ। ਇਹਨੂੰ ਜੇ ਤੁਸੀਂ ਮਤਲਬ ਪੰਜਵੇਂ ਮਹੀਨੇ ਲਾ ਕੇ ਤੇ ਅੱਠਵੇਂ ਦੇ ਐਂਡ ਤੇ ਵੀ ਸਾਂਭਣਾ ਸ਼ੁਰੂ ਕਰਤਾ ਤਾਂ ਵੀ ਇਹ ਜਿਹੜੀ ਫਸਲ ਹੈ ਹੋ ਵੀ ਜਾਂਦੀ ਹੈ, ਐਡੀ ਗੱਲ ਨਹੀਂ ਹੈ, ਨਰਮਾ ਹੋ ਜਾਂਦਾ ਹੁੰਦਾ। ਪਰ ਹੁਣ ਜਿਹੜੀ ਦਿਨ ਆ ਗਏ ਅਤਿਅੰਤ ਜ਼ਰੂਰੀ ਹੈ। ਤਾਂ ਕਿਸਾਨ ਵੀਰੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।